ਜਲੰਧਰ ਪੁਲਿਸ ਵੱਲੋਂ ਜਾਅਲੀ ਸਰਟੀਫਿਕੇਟ ਬਣਾਉਣ ਵਾਲੇ ਗਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸੀਬੀਐਸਈ ਅਤੇ ਓਪਨ ਸਕੂਲ ਦੇ ਇਹ ਵਿਅਕਤੀ ਨੇ ਜਿਹੜੇ ਜਾਅਲੀ ਸਰਟੀਫਿਕੇਟ ਬਣਾਉਂਦੇ ਸਨ ਅਤੇ ਪੁਲਿਸ ਨੇ 2 ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਉੱਥੇ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇੱਕ ਗੁਪਤ ਸੂਚਨਾ ਜਿਹੜੀ ਮਿਲੀ ਸੀ ਕਿ ਸ਼ਹਿਰ ਦੇ ਵਿੱਚ ਇੱਕ ਗਰੋਹ ਹੈ ਜਿਹੜਾ ਸਰਗਰਮ ਹੈ, ਜੋ ਕਿ ਜਾਅਲੀ ਸੀਬੀਐਸਈ ਦੇ ਅਤੇ ਓਪਨ ਸਕੂਲ ਦੇ ਸਰਟੀਫਿਕੇਟ ਬਣਾਉਣ ਦਾ ਕੰਮ ਕਰ ਰਿਹਾ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਪੁਲਿਸ ਨੇ ਮਾਮਲੇ ਦੀ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ ਤੇ ਦੋਵਾਂ ਵਿਅਕਤੀਆਂ ਦੀ ਪਹਿਚਾਣ ਅਨੁਰਾਗ ਡਾਬਰ ਵਾਸੀ ਜਲੰਧਰ ਅਤੇ ਰਾਘਵ ਵਾਸੀ ਫਤਿਹਪੁਰੀ ਟਾਂਡਾ ਵਜੋਂ ਹੋਈ ਹੈ। ਉੱਥੇ ਹੀ ਮੁਲਜ਼ਮਾਂ ਦੇ ਖਿਲਾਫ IPC 66 DIT act ਤਹਿਤ ਕੇਸ ਹੈ ਜਿਹੜਾ ਦਰਜ ਕਰ ਲਿਆ ਗਿਆ ਅਤੇ ਇਹ ਗਰੋਹ ਬੜੀ ਚਲਾਕੀ ਦੇ ਨਾਲ ਕੰਮ ਕਰਦਾ ਸੀ ਅਤੇ ਵੱਡੇ ਪੱਧਰ ਦੇ ਉੱਤੇ ਜਾਅਲੀ ਸਰਟੀਫਿਕੇਟ ਬਣਾਉਂਦਾ ਸੀ। ਉੱਥੇ ਹੀ ਤਲਾਸ਼ੀ ਦੇ ਦੌਰਾਨ ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਪ੍ਰਿੰਟਰ ਸਮੇਤ ਇੱਕ ਕੰਪਿਊਟਰ ਸੈੱਟ ਅਤੇ 600 ਦੇ ਕਰੀਬ ਜਾਅਲੀ ਸਰਟੀਫਿਕੇਟ ਨੇ ਜਿਹੜੇ ਬਰਾਮਦ ਹੋਏ ਨੇ। ਅਤੇ ਇਸ ਗਰੋਹ ਬਾਰੇ ਗੱਲ ਕਰਦਿਆਂ ਉਹਨਾਂ ਦੱਸਿਆ ਕਿ ਅਨੁਰਾਗ ਡਾਬਰ ਜੋ ਕਿ ਇੱਕ ਨਿੱਜੀ ਸਕੂਲ ਦਾ ਪ੍ਰਿੰਸੀਪਲ ਵੀ ਹੈ, ਜੋ ਕਿ ਵਿਦਿਆਰਥੀਆਂ ਦੇ ਕੋਲੋਂ ਡਾਟਾ ਇਕੱਠਾ ਕਰਕੇ ਦੂਜੇ ਮੁਲਜ਼ਮ ਰਾਘਵ ਨੂੰ ਭੇਜਦਾ ਸੀ, ਜੋ ਕਿ ਰਾਘਵ ਕੰਪਿਊਟਰ ਦੀ ਵਰਤੋਂ ਕਰਕੇ ਡਾਟਾ ਤੋਂ ਜਾਅਲੀ ਸਰਟੀਫਿਕੇਟ ਬਣਾਉਂਦੇ ਸਨ ਅਤੇ ਇਸ ਨੂੰ 20,000 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਦੀ ਕੀਮਤ ਤੇ ਇਹ ਸਰਟੀਫਿਕੇਟ ਨੇ ਜਿਹੜੇ ਵੇਚੇ ਜਾਂਦੇ ਸਨ। ਨਾਲ ਹੀ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਅਗਲੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਗੱਲ ਦੀ ਵੀ ਜਾਂਚ ਕੀਤੀ ਜਾਵੇਗੀ ਕਿ ਇਹਨਾਂ ਵਿਅਕਤੀਆਂ ਨੇ ਕਿਸ ਕਿਸ ਦੇ ਸਰਟੀਫਿਕੇਟ ਨੇ ਜਿਹੜੇ ਬਣਾਏ ਸਨ।
ਸਾਡੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਦੀ ਰਹਿਨੁਮਾਈ ਹੇਠ ਏਸੀਪੀ ਕ੍ਰਾਈਮ ਤੇ ਸਾਡੇ ਜਿਹੜੇ ਇੰਸਪੈਕਟਰ ਸਪੈਸ਼ਲ ਸੈੱਲ ਦੇ ਇੰਚਾਰਜ ਨੇ ਇੰਦਰਜੀਤ ਸਿੰਘ, ਉਹਨਾਂ ਨੇ ਇੱਕ ਗੈਂਗ ਪਕੜਿਆ ਜੀ, ਜਿਨ੍ਹਾਂ ਜਿਹੜੇ ਕਿ ਫੇਕ ਸਰਟੀਫਿਕੇਟਸ ਸਕੂਲ ਦੇ ਜਾਰੀ ਕਰਦੇ ਸੀਗੇ ਲੋਕਾਂ ਨੂੰ ਪੈਸੇ ਲੈ ਕੇ, 20 ਤੋਂ 25 ਹਜ਼ਾਰ ਰੁਪਏ ਲੈ ਕੇ ਫੇਕ ਸਰਟੀਫਿਕੇਟ ਸੀਬੀਐਸਈ ਬੋਰਡ ਦੇ ਬਣਾ ਕੇ ਦਿੰਦੇ ਸੀਗੇ। ਉਹਨਾਂ ਦੇ ਵਿੱਚ ਇਸ ਕੇਸ ਦੇ ਵਿੱਚ ਦੋ ਬੰਦੇ ਗ੍ਰਿਫਤਾਰ ਕਰ ਲਏ ਗਏ ਆ ਔਰ ਉਹਨਾਂ ਦੇ ਕੋਲੋਂ ਜਿਹੜੀ ਇਕਵਿਪਮੈਂਟ, ਕੰਪਿਊਟਰਸ ਐਂਡ ਬਾਕੀ ਚੀਜ਼ ਹੈ, ਉਹ ਰਿਕਵਰ ਕਰ ਲਈ ਗਈ ਹੈ। ਔਰ ਇਹਦੇ ਵਿੱਚ ਉਹਨਾਂ ਨੇ ਜਿਹੜੇ ਜਾਰੀ ਕੀਤੇ ਹੋਏ ਸਰਟੀਫਿਕੇਟਸ, ਉਹਨਾਂ ਦੇ ਉੱਤੇ ਤਫਤੀਸ਼ ਅਜੇ ਚੱਲ ਰਹੀ ਹੈ।
ਕਿੰਨੇ ਪੈਸੇ ਲੈਂਦੇ ਸੀਗੇ ਜੀ?
ਇਹ ਜੀ 20 ਤੋਂ 25 ਹਜ਼ਾਰ ਰੁਪਇਆ ਪਰ ਸਰਟੀਫਿਕੇਟ, ਡਿਪੈਂਡਿੰਗ ਅਪਨ ਕਿ ਕਿਸ ਤਰ੍ਹਾਂ ਦਾ ਸਰਟੀਫਿਕੇਟ ਬਣਾਉਣਾ ਉਹਦੇ ਨਾਲ।
ਇਹ ਇਕੱਲੇ ਸਰਟੀਫਿਕੇਟ ਹੀ ਬਣਾਉਂਦੇ ਸੀ ਜਾਂ ਕਿਸੇ ਡਿਗਰੀ ਕੋਰਸ ਵਗੈਰਾ ਦੇ ਵੀ ਡਿਗਰੀਆਂ ਯੂਜ਼?
ਉਹ ਹੁਣ ਤਫਤੀਸ਼ ਦਾ ਹਿੱਸਾ ਹੈ ਜੀ ਕਿ ਇਹ ਹੋਰ ਕੀ ਕੀ ਉਹਦੇ ਨਾਲ ਕਰਦੇ ਸੀਗੇ, ਉਹ ਤਫਤੀਸ਼ ਦੇ ਵਿੱਚ ਆਏਗਾ।
ਟੋਟਲ ਕਿੰਨੇ ਰਿਕਵਰ ਹੋਏ ਜੀ ਸਰਟੀਫਿਕੇਟਸ?
ਇਹਨਾਂ ਨੇ ਹੁਣ ਤੱਕ 300, 350 ਜਾਰੀ ਕਰ ਚੁੱਕੇ ਆ ਤੇ ਹੋਰ 500-600 ਇਹਨਾਂ ਦੇ ਜਿਹੜੇ ਕੰਪਿਊਟਰ ਹੈਗਾ ਉਹਦੇ ਵਿੱਚ ਫੀਡ ਹੋਏ ਹੋਏ ਆ, ਉਹ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਆਏਗਾ ਸਾਹਮਣੇ।
ਜਿਹੜੇ ਦੋ ਵਿਅਕਤੀ ਪਕੜੇ, ਉਹਨਾਂ ਦਾ ਨਾਮ ਕੀ ਹੈ ਕਿ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਇਹ ਇੱਕ ਅਨੁਰਾਗ ਡਾਬਰ ਹੈ ਜੀ ਤੇ ਇੱਕ ਰਾਘਵ ਚੱਡਾ ਹੈ। ਇਹ ਇੱਕ ਲੰਬਾ ਪਿੰਡ ਦਾ ਰਹਿਣ ਵਾਲਾ, ਇੱਕ ਫਤਿਹਪੁਰੀ ਟਾਂਡਾ ਦਾ ਰਹਿਣ ਵਾਲਾ ਜੀ।
ਕਿੰਨੇ ਬੰਦਿਆਂ ਦਾ ਗਰੋਹ ਹੈ?
ਇਹ ਦੋ ਹੀ ਜਣੇ ਫਿਲਹਾਲ ਹੈਗੇ ਆ ਜੀ, ਬਾਕੀ ਤਫਤੀਸ਼ ਚੱਲ ਰਹੀ ਹੈ। ਜਿਹੜੇ ਹੋਰ ਵਿੱਚ ਨਾਮਜ਼ਦ ਹੋਣਗੇ ਬੰਦੇ, ਉਹ ਤੁਹਾਨੂੰ
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਆ?
ਦੋਨੋਂ ਦੋਸਤ ਹੈ ਆਪਸ ਮਤਲਬ?
ਦੋਨੋਂ ਆਪਸ 'ਚ ਇੱਕ ਦੂਜੇ ਨੂੰ ਰੈਸਿਪਰੋਕੇਟ ਕਰਦੇ ਨੇ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਹਾਂਜੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਇਹ ਤਫਤੀਸ਼ ਦਾ ਹਿੱਸਾ ਜੀ।
ਆਫਿਸ ਕਿੱਥੇ ਹੈ ਇਹਨਾਂ ਦਾ?
ਦਫ਼ਤਰ ਕਿੱਥੇ ਇਹਦਾ?
ਦਫ਼ਤਰ ਇਹਨਾਂ ਦਾ ਫਤਿਹਪੁਰੀ ਦੇ ਵਿੱਚ ਹੈ ਜੀ।
ਗ੍ਰਾਫਿਕ ਡਿਜ਼ਾਈਨਰ ਵਗੈਰਾ ਨੇ ਕਿ ਜਾਂ ਕੋਈ ਉੱਦਾਂ?
ਹਾਂਜੀ।
ਗ੍ਰਾਫਿਕ ਡਿਜ਼ਾਈਨਰ ਨੇ ਕਿ ਕੋਈ ਏਜੰਟ ਏਜੰਟ ਨੇ?
ਇਹ ਹੁਣ ਤਫਤੀਸ਼ ਆਏਗਾ ਜੀ ਕਿ ਉਹਨੂੰ ਕੰਪਿਊਟਰ ਤੇ ਕੀ ਮਹਾਰਤ ਹਾਸਲ ਹੈ, ਜਿਹਦੇ ਨਾਲ ਉਹਨੂੰ ਮੋਡੀਫਾਈ ਕਰਕੇ ਹਾਂਜੀ।
ਆਪ ਕਿੰਨੇ ਐਜੂਕੇਟਡ ਹੈਗੇ ਆ? ਆਪ ਕਿੰਨੇ ਪੜ੍ਹੇ ਲਿਖੇ ਹੈ, ਕਿੱਦਾਂ?
ਐਜੂਕੇਸ਼ਨ ਵੀ ਹਾਲੇ ਇਹਨਾਂ ਦੀ ਤਫਤੀਸ਼ ਦੇ ਵਿੱਚ ਆਊਗੀ ਜੀ ਕਿ ਕੀ ਕੀ ਕੀਤਾ ਇਹਨਾਂ ਨੇ, ਕੋਈ ਡਿਗਰੀਆਂ ਕੀਤੀਆਂ ਜਾਂ ਕੀ ਕੀਤਾ।
ਸਰ, ਕਿਸੇ ਸਕੂਲ ਕਾਲਜ ਨੇ ਵੀ ਰਾਬਤਾ ਰੱਖਿਆ ਇਹਨਾਂ ਨੇ ਕੋਈ?
ਨਹੀਂ, ਇਹ ਹਾਲੇ ਤਫਤੀਸ਼ 'ਚ ਆਏਗਾ ਜੀ ਇਹ।